ਮਹਾਬਲੀ ਅਖਾੜੇ ਨੇ ਇੱਕ ਵਾਰੀ ਫੇਰ ਪਠਾਨਕੋਟ ਦਾ ਨਾਂ ਰੋਸ਼ਨ ਕੀਤਾ ਹੈ। ਮਹਾਬਲੀ ਅਖਾੜੇ ਨੂੰ ਚਲਾਉਣ ਵਾਲੇ ਦੀਪੂ ਪਹਿਲਵਾਨ ਦੀ ਕੁੜੀ ਵਿਸ਼ਾਖਾ ਨੇ ਹਰਿਆਣੇ ਵਿੱਚ ਕੁਸ਼ਤੀ ਦੇ ਮੁਕਾਬਲੇ ਵਿੱਚ ਗੋਲਡ ਮੈਡਲ ਜਿੱਤ ਕੇ ਸ਼ਹਿਰ ਦਾ ਮਾਣ ਵਧਾਇਆ ਹੈ। ਪਠਾਨਕੋਟ ਦੇ ਸਾਬਕਾ ਵਿਧਾਇਕ ਅਮਿਤ ਵਿਜ ਵੱਲੋਂ ਅੱਜ ਮਹਾਬਲੀ ਅਖਾੜੇ ਵਿੱਚ ਜਾ ਕੇ ਬੱਚੀਆਂ ਦੀ ਹੌਸਲਾ ਅਫਜ਼ਾਈ ਕੀਤੀ ਗਈ ਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਅਮਿਤ ਵਿਜ ਨੇ ਕਿਹਾ ਕਿ ਸਾਨੂੰ ਆਪਣੀ ਕੁੜੀਆਂ ਹਰ ਫੀਲਡ ਵਿੱਚ ਅੱਗੇ ਲਿਆਉਣਾ ਚਾਹੀਦੀਆਂ ਹੈ। ਜੋ ਉਹ ਕਰਨਾ ਚਾਹੁੰਦੀਆਂ ਨੇ, ਉਸ ਵਿੱਚ ਉਹਨਾਂ ਦਾ ਪੂਰਾ ਸਾਥ ਦੇਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਜਦੋਂ ਘਰ ਦੀ ਮਹਿਲਾ ਪੜ੍ਹੀ ਲਿਖੀ ਤੇ ਕਾਮਯਾਬ ਹੁੰਦੀ ਹੈ, ਤਾਂ ਪੂਰਾ ਪਰਿਵਾਰ ਵੀ ਕਾਮਯਾਬ ਹੋ ਜਾਂਦਾ ਹੈ। ਉਹਨਾਂ ਨੇ ਮਹਿਲਾ ਸ਼ਕਤੀ ਨੂੰ ਅੱਗੇ ਰੱਖਣ ਦੀ ਗੱਲ ਕਹੀ। ਆਓ ਸੁਣਦੇ ਹਾਂ ਕਿ ਸਾਬਕਾ ਵਿਧਾਇਕ ਅਮਿਤ ਵਿਜ ਅਤੇ ਮੇਅਰ ਪੰਨਾ ਲਾਲ ਭਾਟੀਆ ਨੇ ਕੀ ਕਿਹਾ।
ਮੈਂ ਸਭ ਤੋਂ ਪਹਿਲੇ ਦੀਪੂ ਪਹਿਲਵਾਨ ਜੀ ਦਾ ਤਹਿ ਦਿਲ ਤੋਂ ਆਪਣੇ ਵੱਲੋਂ, ਪਠਾਨਕੋਟ ਦੇ ਸਾਰੇ ਲੋਕਾਂ ਵੱਲੋਂ ਸ਼ੁਕਰੀਆ ਅਦਾ ਕਰਨਾ, ਕਿਉਂਕਿ ਇਹਨਾਂ ਦੀ ਡੈਡੀਕੇਸ਼ਨ ਮੈਂ ਪਿਛਲੇ, ਪਹਿਲੇ ਤੇ ਨਹੀਂ ਸੀ, ਮੈਂ 2017-18 ਤੋਂ ਦੇਖ ਰਿਹਾ ਜੀ, ਜਿਸ ਡੈਡੀਕੇਸ਼ਨ ਦੇ ਨਾਲ ਇਹ ਬੱਚਿਆਂ ਨੂੰ ਇਹਨਾਂ ਦੀ ਪੂਰੀ ਟੀਮ ਮਿਲ ਕੇ ਟ੍ਰੇਨਿੰਗ ਕਰਾਉਂਦੀ ਹੈ। ਪਲੱਸ ਮੈਂ ਸਭ ਤੋਂ ਜ਼ਿਆਦਾ ਖੁਸ਼ੀ ਇਹ ਹੈ ਕਿ ਤੁਸੀਂ ਦੇਖੋ, ਇੱਥੇ ਬੇਟੀਆਂ ਵੀ ਨਾਲ ਉਸ ਤਰ੍ਹਾਂ ਹੀ ਲੜਕੀਆਂ ਦੇ ਨਾਲ ਰੈਸਲਿੰਗ ਕਰ ਰਹੀਆਂ ਤੇ ਮੈਡਲ ਜਿੱਤ ਕੇ ਆ ਰਹੇ ਆ। ਅੱਜ ਸਾਡੀ ਜਿਹੜੀ main centre point of attraction, ਜਿਨ੍ਹਾਂ ਤੇ ਸਾਨੂੰ ਗਰਵ ਹੈ, ਜਿਨ੍ਹਾਂ ਨੇ ਅਖਾੜੇ ਦਾ ਨਾਮ, ਆਪਣੇ ਫਾਦਰ ਦਾ ਨਾਮ, ਦੀਪੂ ਪਹਿਲਵਾਨ ਜੀ ਉਹਨਾਂ ਦੇ ਫਾਦਰ ਨੇ। ਮੈਂ ਵਿਸ਼ਾਖਾ ਨੂੰ ਸਭ ਤੋਂ ਪਹਿਲੇ ਬਹੁਤ ਮੁਬਾਰਕ ਦਿੰਦਾ ਕਿ ਬੇਟੀ ਨੇ ਸਾਡੇ ਪਠਾਨਕੋਟ ਦਾ, ਆਪਣੇ ਫਾਦਰ ਦਾ, ਅਖਾੜੇ ਦਾ ਨਾਮ ਔਰ ਪੰਜਾਬ ਦਾ ਨਾਮ ਪੂਰੇ ਦੇਸ਼ ਵਿੱਚ ਰੋਸ਼ਨ ਕੀਤਾ ਹੈ ਔਰ ਉਹ ਅੰਡਰ 51 ਰੈਸਲਿੰਗ ਵਿੱਚ ਗੋਲਡ ਮੈਡਲ ਲੈ ਕੇ ਆਏ ਨੇ ਔਰ ਹਰਿਆਣਾ ਚੋਂ ਲੈ ਕੇ ਆਏ ਨੇ। ਔਰ ਹਰਿਆਣਾ ਜਿਸ ਤਰ੍ਹਾਂ ਅਸੀਂ ਫੋਲੋ ਕਰਨੇ ਆ, ਕਿਉਂਕਿ ਪੰਜਾਬ ਨੂੰ ਹਰਿਆਣਾ ਕਾਫੀ ਚੀਜ਼ਾਂ 'ਚ ਫੋਲੋ ਕਰਦਾ ਹੈ, ਮਗਰ ਸਪੋਰਟਸ ਵਿੱਚ, ਰੈਸਲਿੰਗ ਵਿੱਚ ਹਰਿਆਣਾ 'ਚ ਜਾ ਕੇ ਜਿੱਤ ਕੇ ਆਣਾ ਇੱਕ ਬੜੀ ਵੱਡੀ ਗੱਲ ਹੈ ਔਰ ਦਰਸਾਉਂਦਾ ਹੈ ਕਿ ਜੇ ਅਸੀਂ ਆਪਣੀ ਬੇਟੀਆਂ ਨੂੰ ਅੱਗੇ ਇਸੀ ਤਰੀਕੇ ਨਾਲ, ਜਿਸ ਤਰ੍ਹਾਂ ਦੀਪੂ ਪਹਿਲਵਾਨ ਜੀ ਆਪਣੀ ਬੱਚੀ ਨੂੰ ਅੱਗੇ ਲੈ ਕੇ ਆ ਰਹੇ ਨੇ, ਬਾਕੀ ਬੱਚਿਆਂ ਨੂੰ ਅੱਗੇ ਲੈ ਕੇ ਆ ਰਹੇ ਨੇ, ਅਸੀਂ ਉਹਨਾਂ ਨੂੰ ਮੌਕਾ ਦਈਏ ਤੇ ਕਿਸੇ ਟਾਈਮ ਪੰਜਾਬ ਦੇ ਪਠਾਨਕੋਟ ਦੇ ਬੱਚੇ ਨੈਸ਼ਨਲ ਨਹੀਂ, ਓਲੰਪਿਕ ਅਵਾਰਡ ਵੀ ਜਿੱਤ ਸਕਦੇ ਨੇ। ਮੈਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ। ਅਖਾੜੇ ਨੇ ਇਸ ਸਾਲ 15 ਮੈਡਲ ਜਿੱਤੇ ਨੇ ਪੰਜਾਬ ਨੂੰ ਮਿਲਾ ਕੇ ਤੇ ਇੱਕ ਨੈਸ਼ਨਲ ਗੋਲਡ। ਇਸ ਤੋਂ ਪਹਿਲੇ ਵੀ ਮੈਨੂੰ ਪਤਾ ਹੈ ਕਿ ਪਿਛਲੇ ਸਾਲ ਵੀ ਸੱਤ ਮੈਡਲ ਇਹ ਅਖਾੜਾ ਜਿੱਤ ਕੇ ਆਇਆ ਸੀ ਔਰ ਪਿਛਲੇ 20-25 ਸਾਲ ਤੋਂ ਇਹ ਅਖਾੜਾ ਬੱਚਿਆਂ ਦੇ ਵਾਸਤੇ ਕੰਮ ਕਰ ਰਿਹਾ ਹੈ ਔਰ ਇਹ ਇਹੋ ਜਿਹੀ ਇੱਕ ਸਰਵਿਸ ਹੈ ਜਿਹੜਾ ਸਾਡੀ ਪੰਜਾਬ ਦੀ ਸਭ ਤੋਂ ਵੱਡੀ ਮੁਹਿੰਮ ਹੈ ਕਿ ਪੰਜਾਬ ਨੂੰ ਡਰੱਗਸ ਫ੍ਰੀ ਕਰਨ ਦਾ ਔਰ ਬੇਟੀਆਂ ਨੂੰ ਅੱਗੇ ਲੈ ਕੇ ਆਉਣ ਦਾ। ਤੇ ਮੈਨੂੰ ਲੱਗਦਾ ਕਿ ਜੋ ਇੱਕ ਸੈਂਟਰ ਪੁਆਇੰਟ ਹੈ, ਜਿਹੜਾ ਦੋਨੋਂ ਵਿਸ਼ਿਜ਼ ਸਾਡੇ ਲੋਕਾਂ ਦੀ, ਜੋ ਸਾਡੇ ਸੁਪਨੇ ਹੈ ਕਿ ਪੰਜਾਬ ਡਰੱਗ ਫ੍ਰੀ ਹੋਏ ਤੇ ਸਾਡੇ ਬੱਚੇ, ਸਪੈਸ਼ਲੀ ਬੇਟੀਆਂ ਇਸ ਫੀਲਡ ਵਿੱਚ ਅੱਗੇ ਹੋਣ, ਅਖਾੜਾ ਕਰ ਰਿਹਾ। ਮੈਂ ਸਾਰਿਆਂ ਨੂੰ ਸਪੈਸ਼ਲ ਮੁਬਾਰਕ ਦਿੰਨਾ, ਪੂਰੀ ਟੀਮ ਨੂੰ ਮੁਬਾਰਕ ਦਿੰਨਾ, ਦੀਪੂ ਪਹਿਲਵਾਨ ਜੀ ਨੂੰ ਮੁਬਾਰਕ ਦਿੰਨਾ ਤੇ ਸਪੈਸ਼ਲੀ ਮੁਬਾਰਕ ਵਿਸ਼ਾਖਾ ਨੂੰ, ਬਿਟੀਆ ਨੂੰ ਕਿ ਪੰਜਾਬ ਦਾ, ਪਠਾਨਕੋਟ ਦਾ ਨਾਮ ਰੋਸ਼ਨ ਕੀਤਾ ਹੈ।
ਐਪਰੀਸ਼ੀਏਸ਼ਨ ਕਿਸ ਤਰ੍ਹਾਂ ਕਰਦੇ ਹੋ ਤੁਸੀਂ? ਤੁਹਾਡੇ ਵੱਲੋਂ ਕੀ ਸਹਿਯੋਗ ਰਹੇਗਾ ਇਸ ਅਖਾੜੇ ਨੂੰ?
ਮੈਂ ਜਦੋਂ ਸੀ ਜੀ ਅਸੀਂ ਇਹ ਕੁਝ ਕੰਟਰੀਬਿਊਸ਼ਨ ਜ਼ਰੂਰ ਪਹਿਲਵਾਨ ਬਾਕੀ ਵੀ ਕੀਤੀ ਹੈ, ਮਗਰ ਇੱਥੇ ਜ਼ਰੂਰ ਅਸੀਂ ਮੈਟ ਦੀ ਕੰਟਰੀਬਿਊਸ਼ਨ ਆਪਣੇ ਟਾਈਮ ਕੀਤੀ, ਫਿਰ ਇਨਫਰਾਸਟ੍ਰਕਚਰ ਬਣਾਉਣ ਦੀ ਕੀਤੀ। ਤੇ ਜੇ ਪਰਮਾਤਮਾ ਨੇ ਮੌਕਾ ਦਿੱਤਾ ਤੇ ਅਸੀਂ ਅੱਗੇ ਵੀ ਇਹਦੀ ਮਦਦ ਅਖਾੜੇ ਦੀ ਇਸ ਪਾਰਟਿਕੂਲਰ ਅਸੀਂ ਕਰਦੇ ਰਵਾਂਗੇ। ਔਰ ਨਾਓ ਰਜਿਸਟਰਡ ਸੁਸਾਇਟੀ ਹੈ। ਮੈਂ ਸਪੋਰਟਸ ਦੇ ਕੋਟੇ ਵਿੱਚ ਜੋ ਮੈਂਬਰ ਆਫ ਪਾਰਲੀਮੈਂਟ ਕੋਲੋਂ ਫੰਡ ਮਿਲ ਸਕਦਾ ਹੈ, ਉਹ ਵੀ ਇਹਨਾਂ ਨੂੰ ਅਸੀਂ ਜ਼ਰੂਰ ਦਵਾਵਾਂਗੇ, ਕਿਉਂਕਿ ਇਹ ਦਿਲੋਂ ਕੰਮ ਕਰ ਰਹੇ ਨੇ ਔਰ 15-15 ਅਵਾਰਡ ਲੈ ਕੇ ਆਣੇ। ਔਰ ਤੁਸੀਂ ਦੇਖਿਓ, ਇਹ ਛੋਟੀ ਜਿਹੀ ਬੱਚੀ ਹੈ, ਮੈਨੂੰ ਹੁਣੇ ਮਿਲਾ ਰਹੇ ਸੀ ਇਹਨਾਂ ਨੂੰ, ਕਹਿੰਦੇ ਤੁਸੀਂ ਇਹ ਦੇਖਣਾ, ਅਜੇ ਇਹ ਹੁਣ ਸ਼ੁਰੂ ਹੋਈ ਹੈ, ਮਗਰ ਇਹ ਜੋ ਇਹਨਾਂ ਦਾ ਟੈਲੈਂਟ ਹੈ, ਇਹ ਨੈਸ਼ਨਲ ਅਵਾਰਡ ਜ਼ਰੂਰ ਲੈ ਕੇ ਆਉਣਗੇ। ਤੇ ਮਤਲਬ ਐਟ the age of 7 ਸਾਲ ਦੀ ਉਮਰ ਤੋਂ ਹੀ, 6-7 ਸਾਲ ਦੀ ਉਮਰ ਤੋਂ ਬੱਚੇ ਨੂੰ ਪਿਕ ਕਰਨਾ, ਫਿਰ ਉਹਨਾਂ ਨੂੰ ਅਗਲੇ 7-8 ਸਾਲ ਟ੍ਰੇਨਿੰਗ ਕਰਾਉਣਾ, ਇਹ ਹਰ ਕੋਈ ਨਹੀਂ ਕਰਦਾ। ਤੇ ਮੈਂ ਕਹਿੰਦਾ ਇੱਕ ਵਾਰ ਇਸ ਅਖਾੜੇ ਵਾਸਤੇ ਅਸੀਂ ਸਾਰੇ ਮਿਲ ਕੇ ਤਾਲੀਆਂ ਮਾਰੀਏ ਤੇ ਨਾਲ ਹੀ ਜ਼ੋਰ ਦੀ ਵਿਸ਼ਾਖਾ ਵਾਸਤੇ ਅਸੀਂ ਤੇ ਜਿਹੜੇ 7 15 ਮੈਡਲ ਬੱਚੇ ਹੋਰ ਲੈ ਕੇ ਆਏ ਨੇ, ਉਹਨਾਂ ਵਾਸਤੇ ਤਾਲੀਆਂ ਮਾਰੀਏ। ਔਰ ਮੈਨੂੰ ਬੇਟਾ ਸਕੂਲ ਯਾਦ ਆ ਗਿਆ। ਸਕੂਲ ਵਿੱਚ ਨਾ ਅਸੀਂ ਕਰਦੇ ਹੀ, ਜਦੋਂ ਕੋਈ ਮੈਡਲ ਲੈ ਕੇ ਆਂਦਾ ਸੀ, ਹਿਪ ਹਿਪ ਹੁਰਰੇ। ਤੇ ਹੁਣ ਵਿਸ਼ਾਖਾ ਵਾਸਤੇ ਹਿਪ ਹਿਪ ਹੁਰਰੇ, ਹਿਪ ਹਿਪ ਹੁਰਰੇ, ਹਿਪ ਹਿਪ ਹੁਰਰੇ। ਬਹੁਤ ਬਹੁਤ ਧੰਨਵਾਦ ਐਂਡ ਕੰਗ੍ਰੈਚੁਲੇਸ਼ਨਸ ਬੇਟਾ, God bless you.
ਨਹੀਂ, ਮੈਂ ਬੜਾ ਅੱਛਾ ਫੀਲ ਕਰ ਰਹੀ ਕਿ ਨੈਸ਼ਨਲ ਜਿੱਤਿਆ ਆਪਾਂ ਤੇ ਇੱਥੇ ਕਿੰਨੀ ਦੇਰ ਹੋ ਗਈ ਪ੍ਰੈਕਟਿਸ ਕਰਦੇ, ਤੇ ਇਸ ਸਾਲ ਮੇਰਾ ਨੈਸ਼ਨਲ ਗੋਲਡ ਆਇਆ। ਮੈਨੂੰ 4-5 ਸਾਲ ਤੇ ਹੋਈ ਗਏ ਮਿਹਨਤ ਕਰਦੇ ਤੇ ਇਸ ਸਾਲ ਆਇਆ ਮੈਂ। ਮਿਹਨਤ ਤੇ ਸਵੇਰੇ ਸ਼ਾਮ ਹੀ ਕਰਵਾਉਂਦੇ ਰਹੇ ਪਾਪਾ, ਜਿੱਦਾਂ ਵੀ ਕਰਵਾਉਂਦੇ, ਸਵੇਰੇ 5 ਵਜੇ ਤੇ ਸ਼ਾਮ ਨੂੰ ਵੀ 5 ਵਜੇ, 4 ਵਜੇ, ਹੁਣ 4 ਵਜੇ ਟਾਈਮ ਹੈ ਇੱਦਾਂ। ਅਜੇ ਤੱਕ ਤੇ ਮੈਂ ਸਟੇਟ 'ਚ ਮੇਰੇ 7-8 ਗੋਲਡ ਹੈ ਤੇ ਨੈਸ਼ਨਲ 'ਚ ਇੱਕ ਬ੍ਰੌਂਜ਼ ਤੇ ਇੱਕ ਗੋਲਡ ਹੈ। ਗੋਲਡ ਤੇ ਜੀ ਇਹ ਓਲੰਪਿਕ ਖੇਡਦਾ ਜੀ। ਬਾਕੀ ਇਹ ਕਿ ਬੱਚੇ ਹੋਰ ਵੀ ਆਉਣ ਗੇਮ ਵਿੱਚ, ਕਿ ਮਤਲਬ ਅੱਗੇ ਵਧਣ, ਹੋਰ ਬੱਚੇ ਅੱਗੇ ਵਧਣ, ਮਤਲਬ ਨਸ਼ੇ ਵਗੈਰਾ ਤੋਂ ਦੂਰ ਰਹਿਣ।